ਤੇ ਜਿਹੜੀ ਕੱਲ ਫੀਸ ਤਾਰ ਕੇ ਆਇਆ ਵਾਂ, ਲਿਆ ਉਹਦੀ ਰਸੀਦ ਫੜਾ ਮੈਨੂੰ, ਤੇਰੇ ਪਿਓ ਨੇ ਮੰਗਣੀ ਆ।
ਓਹੋ, ਉਹ ਰਸੀਦ ਨਾ ਮੁੰਡੇ ਦੇ ਜੇਬ 'ਚ ਚਲ ਗਈ ਆ। ਕੋਈ ਗੱਲ ਨਹੀਂ, ਮੈਂ ਅੱਜ ਆਉਂਦਾ ਆਉਂਦਾ ਲੈ ਆਉਂਗਾ।
ਨਹੀਂ, ਮੇਰੀ ਗੱਲ ਸੁਣ, ਰਸੀਦ ਤੇ ਮੁੰਡੇ ਦੀ ਜੇਬ 'ਚ ਚਲ ਗਈ ਤੇ ਫੀਸ ਨਾ ਉਹਦੀ ਜੇਬ 'ਚ ਪਈ?
ਉਹ ਇਕੱਠੇ ਤੇ ਗਏ ਸੀ ਤੇ ਮੈਂ ਮੁੜ ਕੇ ਉਹਨੂੰ ਫੜਾਤੀ ਤੇ ਮੈਂ ਮੋਟਰਸਾਈਕਲ ਚਲਾਉਣ ਡਿਆ ਪਿਆ।
ਤੇਰੇ ਵਾਲੀ ਤੇ ਲਵਲੀ ਉਹੀ ਹੱਦ ਹੋਈ ਆ।
ਲੈ ਦੱਸ।
ਆ ਤੂੰ ਫੇਰ ਮੂੰਹ ਸਿਰ ਰੰਗ ਲਿਆ ਵਾ, ਬੁੱਲ ਰੰਗ ਲਏ ਨੇ, ਕੀ ਗੱਲ? ਪਹਿਲੇ ਦਿਨ ਤੇ ਆਂਦੀ ਹਾਂ ਵੀ ਪਹਿਲੇ ਦਿਨ ਸਕੂਲੇ ਜਾਣਾ, ਤੇ ਅੱਜ ਕੀ ਗੱਲ ਹੋਈ?
ਉਹ ਮੰਮੀ, ਐਵੇਂ ਮਾੜੀ ਜਿਹੀ ਦੱਸ ਲਿਪ ਗਲੋ ਜਿਹੀ ਲਾਈ ਆ, ਹੋਰ ਤਾਂ ਕੁਛ ਵੀ ਨਹੀਂ ਲਾਇਆ ਹੈਗਾ।
ਕੁੜੀਆਂ ਨੂੰ ਚੰਗਾ ਲੱਗਦਾ ਏਦਾਂ? ਇਹ ਮੈਨੂੰ ਦੱਸ।
ਉਹ ਮੰਮੀ, ਥੋੜੇ ਜਿਹੇ ਨਾ ਬੁੱਲ ਖਰਾਬ ਹੋਏ ਸੀ, ਤੈਨੂੰ ਪਤਾ ਵਾ ਵੀ
ਸੌਣ ਲੱਗੀ ਲਾ ਲਿਆ ਕਰ, ਸਵੇਰੇ ਜਿਹੜਾ ਸਾਫ਼ ਹੋ ਜਾਣ।
ਘੱਟਾ ਮਿੱਟੀ ਬੜਾ। ਮੇਰੀ ਗੱਲ ਸੁਣੋ, ਘਰੇ ਨਾ ਹੁਣ ਵਿਆਹ ਦੀਆਂ ਗੱਲਾਂ ਹੋਣ ਲੱਗ ਪਈਆਂ ਆ।
ਯਾਰ, ਤੂੰ ਕਹਿ ਵੀ ਮੈਂ ਨਹੀਂ ਕਰਾਉਣਾ ਅਜੇ।
ਜੀਵਨ, ਓ ਜੀਵਨ।
ਹਾਂਜੀ।
ਗੱਲ ਸੁਣ ਯਾਰ।
ਹਾਂਜੀ, ਦੱਸੋ।
ਉਹ ਮੇਰੀ ਗੱਲ ਸੁਣ, ਗੁਆਂਢੀ ਸਾਡੇ ਪੈਲੀ ਲੈਂਦੇ ਫਿਰਦੇ ਦੱਸਦੇ, ਬੰਦੇ ਗੱਲਾਂ ਡਏ ਸੀ ਕਰਨ ਉੱਥੇ ਖਲੋਤੇ।
ਆਪਣੇ ਗਵਾਂਢੀ?
ਆਹੋ।
ਹਾਏ ਹਾਏ, ਇੰਨਾ ਕਿੰਨਾ ਪੈਸਾ ਕਿੱਥੋਂ ਆ ਗਿਆ ਵਾ?
ਹੈਂ?
ਪੈਲੀ ਤੇ ਇਹਨਾਂ ਦੀ ਸਾਡੇ ਜਿੰਨੀ ਆ।
ਉਹ ਮੈਂ ਹਿਸਾਬ ਲਾਉਣ ਡਿਆ ਸੀ, ਮੈਂ ਵੀ ਸਾਡੇ ਤੋਂ ਵੱਧ ਤੇ ਕੱਖ ਵੀ ਨਹੀਂਗਾ।
ਮੇਰੀ ਗੱਲ ਸੁਣੋ।
ਹੈਂ?
ਕੁੜੀ ਵੀ ਘਰ ਬਿਠਾ ਲਈ ਆ, ਹੈਂ? ਤੇ ਕੋਈ ਸਕੀਮ ਤੇ ਹੋਣੇ ਆ। ਮੈਂ ਸੁਣਿਆ ਸੀਗਾ ਇਹਨਾਂ ਦੇ ਪ੍ਰਾਹੁਣੇ ਦੇ ਵੀ 4 ਕਿੱਲੇ ਹੈਗੇ ਆ।
ਅੱਛਾ।
ਆਹੋ, ਤੇ ਕੁੜੀ ਨੂੰ ਹੁਣ ਜਾਣ ਨਹੀਂ ਦਿੰਦੇ ਉੱਥੇ।
ਮੇਰੇ ਨਾਲ ਉਹ ਨਹੀਂ ਵੇਚ ਵੱਟ ਵਾ ਕੇ ਦੇ?
ਮੈਨੂੰ ਕੋਈ ਨਹੀਂ ਪਤਾ ਇਸ ਗੱਲ ਦਾ, ਪਰ ਜਿੱਥੋਂ ਤੱਕ ਮੇਰਾ ਆਈਡੀਆ ਵਾ ਨਾ, ਉਹ ਇਹੋ ਹੀ ਆ ਵੀ ਜਾਂ ਤੇ ਇਹਨਾਂ ਨੇ ਕੁੜੀ ਦੀ ਪੈਲੀ ਹੜੱਪ ਲੈਣੀ ਆ।
ਹੈਂ? ਅੱਛਾ।
ਤੇ ਉਹਨੂੰ ਜਾਂ ਫਿਰ ਵੇਚਤਾ ਵਾ ਤੇ ਇੱਥੇ ਹੁਣ ਪੈਲੀ ਲੈਣ ਡੇ ਤੇ ਕੁੜੀ ਨੂੰ ਨਹੀਂ ਜੇ ਸਹੁਰੇ ਜਾਣ ਦਿੰਦੇ।
ਇਹੋ ਹੀ ਗੱਲ ਹੋਣੀ ਆ ਫਿਰ। ਮੈਂ ਵੀ ਆਂਦਾ ਸੀ ਰੌਲਾ ਖੱਪਾ ਬੜਾ ਪੈਂਦਾ ਹੁਣ।
ਰੌਲਾ ਖੱਪਾ ਕਾਹਦਾ ਪੈਣਾ ਵਾ? ਇਹ ਆ ਲਾਲਚੀ, ਠੀਕ ਵਾ ਨਾ? ਜਿਹੜੇ ਧੀ ਦੀ ਪੈਲੀ ਖਾਣ ਡਏ ਆ, ਕਿੱਡੇ ਕੁ ਚੰਗੇ ਹੋ ਸਕਦੇ ਆ?
ਇਹ ਤੇਰੇ ਹਿਸਾਬ ਨਾਲ ਵੇਚਤੀ ਹੋਊਗੀ?
ਮੈਨੂੰ ਤੇ ਪੱਕਾ ਇਹੋ ਲੱਗਦਾ ਵਾ।
ਆਹੋ, ਇਹ ਤੇ ਪੈਲੀ ਲੈਣ ਡੇ, ਹੋਰ ਕਿੱਥੋਂ ਪੈਸੇ ਆਉਣੇ?
ਨਹੀਂ, ਇਹਨਾਂ ਕੋਲ ਨੋਟ ਕਿੱਥੋਂ ਆ ਗਏ?
ਉਹ ਤੇ
ਜ਼ਮੀਨ ਤੇ ਸਾਡੇ ਜਿੰਨੀ ਆ, ਸਾਡੇ ਕੋਲ ਨਹੀਂ ਲੈ, ਅਸੀਂ ਨਹੀਂ ਲੈ ਸਕਦੇ?
ਨਾਲੇ ਕਿਹੜੀ ਲਾਟਰੀ ਲੱਗੀ ਆ?
ਆਹੋ, ਲੱਖਾਂ ਰੁਪਈਆਂ ਦੀ ਜ਼ਮੀਨ ਵਾ, ਏਦਾਂ ਲੈ ਸਕਦੇ ਆ? ਇਹ ਦੱਸੋ ਮੈਨੂੰ ਪਹਿਲਾਂ।
ਇਹ ਤੇ 2, 3, 4 ਕਿੱਲੇ ਜ਼ਮੀਨ ਦੇ ਲੱਭਣ ਡੇ ਆ, ਤਿੰਨ ਵੀ ਲੱਭ ਜਾਣ, ਚਾਰ ਵੀ ਲੱਭ ਜਾਣ।
ਅੱਛਾ।
ਤੇ ਢਾਈਆਂ ਤੋਂ ਉੱਤੇ ਉੱਤੇ ਹੋਵੇ।
ਉਹੋ ਹੀ ਫੇਰ, ਉਹੋ ਹੀ ਜ਼ਮੀਨ ਹੱਥ ਲੱਗੀ ਨਾ ਕੁੜੀ ਦੇ ਸਹੁਰਿਆਂ ਦੀ, ਉਹੋ ਹੀ ਵੇਚ ਵੱਟ ਕੇ ਤਾਂ ਹੁਣ ਇੱਥੇ ਬਣਾਉਂਦੇ ਹੋਣੇ ਆ ਨਾ ਕਿ ਆਪਣੇ ਮੁੰਡੇ ਵਾਸਤੇ ਬਣਾ ਲੈਂਦੇ ਆ।
ਮੇਰੇ ਹਿਸਾਬ ਨਾਲ ਨਾ ਉਹਨੂੰ ਕੁੜੀ ਨੂੰ ਖੇੜਾ ਦੇ ਦਿੱਤਾ ਵਾ ਇਹਨਾਂ ਨੇ।
ਪਰ ਕੁੜੀ ਨੀ ਗੀ ਡੰਗਰ, ਜਿਹੜੀ ਆਪਣਾ ਘਰ ਛੱਡ ਕੇ ਇੱਥੇ ਬੈਠੀ ਆ, ਹੈਂ? ਭਾਵੇਂ ਚੰਗਾ ਭਾਵੇਂ ਮਾੜਾ, ਆਪਣਾ ਘਰ ਆਪਣਾ ਹੀ ਹੁੰਦਾ ਵਾ, ਕਦੀ ਨਹੀਂ ਪੈਰ ਪੁੱਟਣਾ ਚਾਹੀਦਾ ਘਰੋਂ।
ਗੱਲ ਤੇਰੀ ਸਹੀ ਆ।
ਪਰ ਸਮਝਾਵੇ ਕਿਹੜਾ?
ਨਹੀਂ, ਇੰਨਾ ਤੇ ਨਾ ਮਾਂ ਦਾ ਦਿਮਾਗ ਵੀ ਹੋਣਾ ਚਾਹੀਦਾ ਵਾ ਵੀ ਕਿੰਨਾ ਕੁ ਚਿਰ ਇੱਥੇ ਬਾਲ ਕੇ ਖਵਾਲਣੀ ਰੋਟੀ।
ਮੇਰੀ ਗੱਲ ਸੁਣੋ, ਜਿਹੜੀ ਮਾਂ ਉਹ ਪਈ ਆ ਚਲਾਕੀਆਂ ਨੂੰ ਵੀ ਜਵਾਈ ਦੀ ਪੈਲੀ ਖਾ ਲੈਂਦੇ ਆ ਤੇ ਧੀ ਬਿਠਾ ਲੈਂਦੇ ਘਰੇ ਹੀ ਤੇ ਆਪਣੇ ਪੁੱਤ ਦੀ ਪੈਲੀ ਬਣਾ ਲੈਂਦੇ ਆ, ਤੁਹਾਨੂੰ ਕੀ ਪਤਾ ਵਾ?
ਗੱਲ ਇਹੋ ਹੀ ਆ।
ਉਹ ਸੋਚ ਵਾ ਗਾਂਹ ਤੱਕ ਸੋਚਦੀ, ਠੀਕ ਵਾ ਨਾ? ਪਰ ਇਹ ਨਹੀਂ ਪਤਾ ਵੀ ਧੀ ਮੁੜ ਕੇ ਕਿਹੜੇ ਖੂਹ 'ਚ ਪਾਉਣੀ ਆ।
ਇਹੋ ਤੇ ਗੱਲ ਵਾ ਨਾ।
ਆਹੋ, ਇਹ ਕਿਸੇ ਸਕੀਮ ਤੇ ਬੈਠੇ ਆ, ਮਾੜੀ ਮੋਟੀ ਗੱਲ ਨੀ ਗੀ।
ਇਹ ਸਕੀਮ ਵੇਖ ਲਈਂ, ਇਹਨਾਂ ਦੇ ਕਿਸੇ ਨਾ ਕਿਸੇ ਟਾਈਮ ਤੇ ਆਣ ਕੇ ਉਲਟੀ ਪੈ ਜਾਣੀ।
ਚੱਲ ਕੋਈ ਨਹੀਂ, ਕਰਨੀਆਂ ਭਰਨੀਆਂ ਇੱਥੇ ਹੀ ਆ ਨਾ।
ਸਭ ਕੁਝ ਭਰਨਾ ਪੈਣਾ ਵਾ।
ਪਰ ਚਾਹੀਦਾ ਨਹੀਂ ਇਸ ਤਰ੍ਹਾਂ ਕਰਨਾ ਹੈ।
ਚਾਹੀਦਾ ਤੇ ਨਹੀਂਗਾ, ਮੈਂ ਤਾਂ ਕੁੜੀ ਨੂੰ ਆਨੀ ਬਦਦਿਮਾਗ ਤੇ ਉਹ ਆ ਜਿਹੜੀ ਬੈਠੀ ਇੱਥੇ।
ਤੇ ਗੱਲ ਇੱਕ ਵਾਰ ਜਿਸ ਤਰ੍ਹਾਂ ਅੱਜ ਕੱਲ੍ਹ ਲੋਕੀ ਉੱਥੇ ਗੱਲਾਂ ਹੋਣ ਡੇ ਕਿ ਜ਼ਮੀਨ ਲੱਭਦਾ ਫਿਰਨ ਡਿਆ ਵਾ, ਇਸ ਤਰ੍ਹਾਂ ਹੀ ਕਰ ਲੈਂਦੇ ਇਹਨਾਂ ਦੀ ਕੁੜੀ ਕੁੜੀ ਦੀਆਂ ਲੋਕੀ ਗੱਲਾਂ ਕਰਨਗੇ ਹੈ ਵੀ ਇੱਥੇ ਲਿਆ ਕੇ ਭੱਲੀ ਇਹਦੇ ਤੇ ਪੈਲੀ ਵੇਚ ਕੇ ਖਾ ਲਈਏ ਉੱਥੋਂ।
ਗੱਲਾਂ ਤੇ ਲੋਕਾਂ ਨੇ ਕਰਨੀਆਂ ਹੀ ਆ, ਪਰ ਅਜੇ ਕਿਸੇ ਨੂੰ ਪਤਾ ਨਹੀਂਗਾ। ਇਹ ਵਿਚਲੀ ਗੱਲ ਤੇ ਮੈਨੂੰ ਹੀ ਪਤਾ ਵਾ ਬਸ।
ਹੂੰ ਹੂੰ।
ਠੀਕ ਆ ਨਾ? ਹੁਣ ਗਾੜੀ ਵੇਖੋ ਵੀ ਕੀ ਕਰਦੇ ਆ, ਕੀ ਸਕੀਮਾਂ ਲਾਉਂਦੇ ਆ। ਤੇ ਪਰ ਜਿਹੜੀ ਪੈਲੀ ਲੈਣ ਦੀ ਗੱਲ ਵਾ ਨਾ, ਕੋਲ ਤੇ ਇਹਨਾਂ ਦੇ ਧੇਲਾ ਨਹੀਂਗਾ, ਉਹੋ ਹੀ ਵੇਚ ਕੇ ਤੇ ਫਿਰ ਲੈਣੀ ਇਹਨਾਂ ਨੇ।
ਉਹ ਗੱਲ ਹੀ ਫਿਰ ਇਹੋ ਹੀ ਹੋਣੀ ਆ ਫਿਰ।
ਆਹੋ।
ਜਵਾਈ ਨੂੰ ਮਗਰ ਮਗਰ ਲਾ ਲਿਆ ਕਿਤੇ।
ਉਹੋ ਹੀ ਕੰਮ ਕੀਤਾ ਵਾ ਇਹਨਾਂ ਨੇ, ਪਰ ਪਛਤਾਉਣਗੇ ਵੇਲੇ ਨੂੰ।
ਠੀਕ ਨੀ? ਉਹ ਚੱਲ ਯਾਰ ਰੋਟੀ ਖਾਈਏ ਉੱਠ ਤਾਂ ਮੁਰਕੀ ਬਾਅਦ ਚ ਵੇਖਦੇ ਆ। ਮੇਰੇ ਢਿੱਡ 'ਚ ਵੀ ਨਾ ਗੱਲ ਨਹੀਂ ਖਲੋਣ ਦੀ, ਮੈਂ ਕਿਹਾ ਚੱਲ ਤੂੰ ਦੱਸ ਹੀ ਦਵਾਂ ਤੈਨੂੰ।
ਚੱਲ ਚੰਗਾ ਕੀਤਾ।
ਆਹੋ।
ਚੱਲ ਤਿਆਰ ਤੇ ਹੋ ਗਿਆ ਵਾਂ ਤੇ ਰੋਟੀ ਖਾਈਏ ਤੇ ਚੱਲੀਏ। ਮੰਮੀ!
ਆਈਓ।
ਉਹ ਰੋਟੀ ਪੱਕ ਗਈ ਆ?
ਰੋਟੀ ਤੇ ਪੱਕ ਗਈ ਆ, ਤੂੰ ਤਿਆਰੀ ਕਰ ਲਈ ਆ?
ਤੇ ਉਹ ਆਹੋ, ਮੈਂ ਚੱਲਿਆ ਵਾਂ, ਦੋ ਫਿਰ ਮੈਨੂੰ ਪਾ ਕੇ।
ਰੋਟੀ ਤੇ ਮੈਂ ਪਾ ਕੇ ਦਿੰਨੀ ਆ, ਤੇ ਜਿਹੜੀ ਕੱਲ ਫੀਸ ਤਾਰ ਕੇ ਆਇਆ ਵਾਂ, ਲਿਆ ਦੀ ਰਸੀਦ ਫੜਾ ਮੈਨੂੰ, ਤੇਰੇ ਪਿਓ ਨੇ ਮੰਗਣੀ ਆ।
ਹੂੰ। ਓਹੋ, ਉਹ ਰਸੀਦ ਨਾ ਮੁੰਡੇ ਦੇ ਜੇਬ 'ਚ ਚਲ ਗਈ ਆ। ਕੋਈ ਗੱਲ ਨਹੀਂ, ਮੈਂ ਅੱਜ ਆਉਂਦਾ ਆਉਂਦਾ ਲੈ ਆਉਂਗਾ।
ਨਹੀਂ, ਮੇਰੀ ਗੱਲ ਸੁਣ, ਰਸੀਦ ਤੇ ਮੁੰਡੇ ਦੀ ਜੇਬ 'ਚ ਚਲ ਗਈ ਤੇ ਫੀਸ ਨਾ ਉਹਦੀ ਜੇਬ 'ਚ ਪਈ?
ਉਹ ਇਕੱਠੇ ਤੇ ਗਏ ਸੀ ਤੇ ਮੈਂ ਮੁੜ ਕੇ ਉਹਨੂੰ ਫੜਾਤੀ ਤੇ ਮੈਂ ਮੋਟਰਸਾਈਕਲ ਚਲਾਉਣ ਡਿਆ ਪਿਆ।
ਤੇਰੇ ਵਾਲੀ ਤਾਂ ਲਵਲੀ ਉਹੀ ਹੱਦ ਹੋਈ ਆ।
ਲੈ ਦੱਸ, ਉਹ ਭਰਾ ਤਾਰ ਕੇ ਹੀ ਆਇਆ ਫੀਸ, ਤੁਹਾਨੂੰ ਮੈਂ ਲਿਆ ਦੂੰਗਾ ਰਸੀਦ ਉਹਦੇ ਕੋਲ।
ਮੈਨੂੰ ਕੀ ਪਤਾ ਤਾਰ ਕੇ ਆਇਆ ਕਿ ਕੀ ਕਰਕੇ ਆਇਆ ਵਾਂ।
ਤੇ ਫਿਰ ਅੱਜ ਰਸੀਦ ਲੈਣੀ ਚੱਲ ਜਾਣਾ ਪਹਿਲਾਂ ਉਹਦੇ ਕੋਲ ਤੇ ਉੱਥੇ ਨਾ ਜਾਣਾ।
ਆਹੋ। ਰਸੀਦ ਲੈਣ ਚਲ ਜਾਣਾ। ਚੱਲ ਲਿਆਂਦੀ ਰੋਟੀ ਪਾ ਕੇ।
ਆ ਲਿਆਉਂਗਾ।
ਤੇਰੇ ਕੰਮ ਇਹੋ ਹੀ ਰਹਿਣੇ ਤੇਰੇ।
ਚੱਲ ਮੁੜ ਕੇ ਪੁੱਛਣਗੇ ਤੇ ਮੈਂ ਕਹੂੰਗਾ ਕਿ ਉਹਦੀ ਪੈਂਟ ਧੋਤੀ ਉਹਦੀ ਮੰਮੀ ਨੇ ਤੇ ਵਿੱਚ ਹੀ ਧੋਤੀ ਗਈ ਆ।
ਹੁਣ ਮੈਂ ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਛ ਵੀ। ਫੋਨ ਜੇ ਮੈਂ ਰੱਖ ਗਈ ਨਾ ਘਰੇ ਤੇ ਫੇਰ ਤੇ ਇਹਨਾਂ ਨੇ ਲੱਭ ਲੈਣਾ ਵਾ। ਇੱਕ ਕਰਨ ਵੀ ਜਿਹੜਾ ਵਾ ਨਾ, ਉਹ ਵੀ ਇਹਨੇ ਕੱਲੀ ਕੱਲੀ ਜਿਹੀ ਚੀਜ਼ ਫੋਲਣੀ ਹੁੰਦੀ ਆ। ਹੁਣ ਮੈਂ ਕੀ ਕਰਾਂ? ਇਦਾਂ ਕਰਦੀ ਆ, ਕਾਪੀ ਦੇ ਵਿੱਚ ਰੱਖ ਕੇ ਹੌਲੀ ਜਿਹੀ ਨਾ ਲੈ ਹੀ ਜਾਂਦੀ ਆ ਨਾਲ। ਘਰ ਨਹੀਂ ਗਾ ਛੱਡਣਾ ਹੈਗਾ। ਜੇ ਘਰੇ ਰਹਿ ਗਿਆ ਨਾ ਤੇ ਤੂੰ ਰੁਪਿੰਦਰ ਫੜੀ ਜਾਣਾ ਈ ਓ। ਲੱਭਣ ਤੇ ਨਹੀਂ ਡਿਆ ਵੈਸੇ, ਚਲ ਏਦਾਂ ਫੜ ਲੈਣੀ ਆ।
ਪਿੰਦਰ,
ਹਾਂਜੀ ਮੰਮੀ।
ਤਿਆਰ ਨਹੀਂ ਹੋਈ ਅਜੇ ਤੂੰ?
ਬਸ ਆ ਗਈ ਜੇ।
ਇੰਨਾ ਟਾਈਮ ਤਿਆਰ ਹੁੰਦਿਆਂ ਧੀਏ?
ਮੰਮੀ, ਉਹ ਕੰਮ ਥੋੜਾ ਜਿਹਾ ਰਹਿੰਦਾ ਸੀ ਕਰਨ ਵਾਲਾ ਤੇ ਉਹ ਲੱਗ ਪਈ ਕਰਨ ਤੇ ਤਾਂ ਕਰਕੇ ਲੱਗ ਗਿਆ ਟਾਈਮ ਥੋੜਾ ਜਿਹਾ।
ਹਾਂ, ਬਹਿ ਜਾ। ਅੱਛਾ ਚਲੋ, ਉਹ ਤੇ ਕੰਮ ਤੇ ਤੂੰ ਕਰ ਲਿਆ, ਠੀਕ ਆ, ਮੈਂ ਮੰਨ ਗਈ ਗੱਲ।
ਹੂੰ।
ਤੇ ਆ ਤੂੰ ਫੇਰ ਮੂੰਹ ਸਿਰ ਰੰਗ ਲਿਆ ਵਾ, ਬੁੱਲ ਰੰਗ ਲਏ ਨੇ, ਕੀ ਗੱਲ? ਪਹਿਲੇ ਦਿਨ ਤੇ ਆਂਦੀ ਹਾਂ ਵੀ ਪਹਿਲੇ ਦਿਨ ਸਕੂਲੇ ਜਾਣਾ, ਤੇ ਅੱਜ ਕੀ ਗੱਲ ਹੋਈ?
ਉਹ ਮੰਮੀ, ਐਵੇਂ ਮਾੜੀ ਜੀ ਦੱਸ ਲਿਪ ਗਲੋ ਜੀ ਲਾਈ ਆ, ਹੋਰ ਤਾਂ ਕੁਛ ਵੀ ਨਹੀਂ ਲਾਇਆ ਹੈਗਾ।
ਕੁੜੀਆਂ ਨੂੰ ਚੰਗਾ ਲੱਗਦਾ ਏਦਾਂ? ਇਹ ਮੈਨੂੰ ਦੱਸ।
ਉਹ ਮੰਮੀ, ਥੋੜੇ ਜਿਹੇ ਨਾ ਬੁੱਲ ਖਰਾਬ ਹੋਏ ਸੀ, ਤੈਨੂੰ ਪਤਾ ਵਾ ਵੀ
ਤੇ ਸੌਣ ਲੱਗੀ ਲਾ ਲਿਆ ਕਰ, ਸਵੇਰੇ ਜਿਹੜਾ ਸਾਫ਼ ਹੋ ਜਾਣ।
ਘੱਟਾ ਮਿੱਟੀ ਬੜਾ ਵਾ ਰਾਹ ਦੇ ਵਿੱਚ ਤੇ ਉਹਦੇ ਨਾਲ ਭੀੜ ਬੜੇ ਕਰਨ ਦੇ ਸੀ, ਤਾਂ ਕਰਕੇ ਮਾਸਾ ਕੁ ਉੱਪਰ ਲਾਈ ਸੀ।
ਜੇ ਲਾਉਣੀ ਪਏ ਨਾ ਤੇ ਲੋਕੀ ਰਾਤ ਨੂੰ ਲਾ ਲੈਂਦੇ, ਸਵੇਰ ਨੂੰ ਬੁੱਲ ਸਾਫ਼ ਹੋ ਜਾਂਦੇ ਨੇ, ਸਵੇਰੇ ਲਾ ਕੇ ਤੇ ਨਹੀਂ ਜਾਣਾ ਪੈਂਦਾ। ਇਹ ਕੰਮ ਜਿਹੜੇ ਲੱਛਣ ਨਾ, ਇਹ ਮੈਨੂੰ ਚੰਗੇ ਨਹੀਂ ਲੱਗਦੇ ਤੇਰੇ।
ਉਹ ਮੰਮੀ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਜਾਂਦੇ ਆ? ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਯਕੀਨ ਨਹੀਂ ਵੀ ਹੁੰਦਾ ਫਿਰ ਯਕੀਨ, ਜਦੋਂ ਧੀ ਪੁੱਤ ਏਦਾਂ ਬਣ ਤਣ ਕੇ ਜਾਏ, ਫਿਰ ਨਹੀਂ ਯਕੀਨ ਆਉਂਦਾ। ਤੂੰ ਏਦਾਂ ਕਰ, ਪੜ੍ਹਾਈਆਂ ਪੜੂਈਆਂ ਤੇਰੀਆਂ ਮੈਂ ਹੁਣ ਬੰਦ ਕਰ ਦੇਣੀਆਂ ਨੇ। ਮੈਂ ਵੇਖ ਕੇ ਮੁੰਡਾ ਤੇ ਕਰਨੀ ਆ ਫੇਰੇ ਤੇਰੇ, ਤੇ ਫਿਰ ਉੱਥੇ ਜਾ ਕੇ ਜੋ ਮਰਜ਼ੀ ਕਰਦੀ ਰਹੀਂ।
ਲੈ ਦੱਸ ਅੰਮੀ, ਐਵੇਂ ਮਾਸਾ ਕੁ ਲਿਪ ਗਲੋਈ ਲਾ ਲਈ ਤੇ ਉਤੋਂ ਹੀ ਹੁਣ ਤੁਸੀਂ ਮੇਰੇ ਵਿਆਹ ਦੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ ਵਾ।
ਆਹ। ਹਾਂ, ਤੇ ਸ਼ੁਰੂ ਕਰਨੀਆਂ ਨੀ ਗੱਲਾਂ ਫਿਰ, ਜਦੋਂ ਨਹੀਂ ਨਾ ਏਦਾਂ ਚੰਗੇ ਲੱਗੀਦਾ। ਜ਼ਮਾਨੇ ਪਤਾ ਕਿੱਦਾਂ ਦੇ ਆ।
ਮੰਮੀ, ਤੁਸੀਂ ਤੇ ਇਦਾਂ ਦੀਆਂ ਗੱਲਾਂ ਤਾਂ ਕਰੋ ਵੀ ਜਾਂ ਹੋਏ ਮੈਂ ਕੰਮ ਨਹੀਂ ਕਰਦਾ ਕਰਦੀ ਜਾਂ ਮੈਂ ਟਾਈਮ ਨਾਲ ਘਰੇ ਨਹੀਂ ਆਉਂਦੀ। ਮੈਂ ਸਾਰਾ ਕੁਝ ਤੁਹਾਡੇ ਨਾਲ ਕਰਾਉਂਦੀ, ਤੁਹਾਡੀ ਗੱਲ ਵੀ ਮੰਨਦੀ ਆ, ਫਿਰ ਵੀ ਤੁਸੀਂ ਇਦਾਂ ਕਰਦੇ ਮੇਰੇ ਨਾਲ।
ਕੰਮ ਦੀ ਨੀ ਗੀ ਧੀਏ ਗੱਲ ਹੁੰਦੀ, ਕੰਮ ਕੰਮ ਦੇ ਥਾਂ ਹੁੰਦਾ ਵਾ। ਜਿਹੜੇ ਹਾਂ ਕੰਮ ਆ ਇਹ ਮੈਨੂੰ ਨੀ ਚੰਗੇ ਲੱਗਦੇ। ਪਿਓ ਨੀ ਗਾ ਤੇਰਾ ਸਿਰ ਤੇ, ਜੇ ਪਿਓ ਸਿਰ ਤੇ ਹੋਏ ਤੇ ਤੈਨੂੰ ਉਹੀ ਵਰਜੇ। ਤੇ ਹੁਣ ਲੋਕਾਂ ਨੇ ਇਹੋ ਗੱਲ ਕਹਿਣਾ ਵੀ ਧੌਲਾ ਝਾਟਾ ਮਾਂ ਦਾ ਹੋਇਆ ਵਾ ਤੇ ਮਾਂ ਨੀ ਵਰਜਦੀ ਧੀ ਨੂੰ, ਬੁੱਲ ਰੰਗ ਲੈਂਦੀ ਆ ਧੀ ਤੇ ਤੁਰ ਪੈਂਦੀ ਆ। ਲੋਕੀ ਪਤਾ ਕਿੰਨੀਆਂ ਗੱਲਾਂ ਕਰਦੇ ਨੇ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ? ਜੇ ਤੁਸੀਂ ਇਦਾਂ ਦੀਆਂ ਗੱਲਾਂ ਲੈ ਕੇ ਬਹਿਣੀਆਂ ਵਾ ਨਾ, ਤੇ ਮੈਂ ਨਹੀਂ ਜਾਣਾ ਕਾਲਜ, ਬਸ ਠੀਕ ਵਾ ਨਾ?
ਤੇ ਤੂੰ ਨਾ ਜਾ, ਬੇਸ਼ੱਕ ਨਾ ਜਾ, ਮੈਨੂੰ ਇਹ ਕੋਈ ਇਤਰਾਜ਼ ਨਹੀਂ ਤੇਰੇ ਨਾ ਜਾਣ 'ਚ, ਪਰ ਮੈਂ ਹਾਂ ਕੰਮ ਨਹੀਂ ਕਰਨ ਦੇਣਾ।
ਮੈਂ ਨਹੀਂ ਪੜ੍ਹਦੀ। ਤੁਸੀਂ ਇਹੋ ਹੀ ਚਾਹੁੰਦੇ ਆ ਨਾ ਵੀ ਇਹ ਨਾ ਪੜ੍ਹੇ, ਤੇ ਮੈਂ ਨਹੀਂ ਪੜ੍ਹਦੀ, ਘਰ ਬਹਿ ਜਾਂਦੀ ਆ।
ਤੈਨੂੰ ਜੇ ਚਾਹੁੰਦੇ ਹੁੰਦੇ ਤੇ ਤੈਨੂੰ ਪਾਉਂਦੇ ਕਿਉਂ? ਤੈਨੂੰ ਪਾਇਆ ਸਕੂਲੇ ਪੜ੍ਹਨ ਵਾਸਤੇ ਕਿ ਉੱਦਾਂ ਪਾਇਆ ਤੈਨੂੰ ਵੀ ਤੂੰ ਫਿਰ ਤੁਰ ਕੇ ਆ ਜਾਇਆ ਕਰ?
ਤੇ ਮੰਮੀ, ਪੜ੍ਹਦੀ ਤੇ ਹੈਗੀ, ਹੋਰ ਦੱਸੋ ਮੈਂ ਕੀ ਕਰਾਂ?
ਚੱਲ ਹੁਣ ਏਦਾਂ ਕਰ ਫਿਰ ਭਈ ਤੇਰੀ ਬੱਸ ਨਾ ਹੁਣ ਲੰਘ ਜੇ,
ਬਸ ਚੱਲੀ ਆ ਮੰਮੀ, ਇੱਕ ਤਾਂ ਤੁਸੀਂ ਮੇਰਾ ਨਾ ਮੂਡ ਖਰਾਬ ਕਰਕੇ ਰੱਖ ਦਿੰਦੇ ਆ।
ਫਿਰ ਲੇਟ ਹੋ ਜਾਈਂ।
ਕੀ ਮੈਂ ਕਾਲਜ ਜਾ ਕੇ ਪੜ੍ਹਨਾ ਹੁੰਦਾ ਵਾ?
ਕੋਈ ਮੂਡ ਨਹੀਂ ਖਰਾਬ ਹੋਇਆ ਧੀਏ, ਮਾਵਾਂ ਨੂੰ ਕਹਿਣਾ ਪੈਂਦਾ ਵਾ।
ਸਵੇਰੇ ਸਵੇਰੇ ਤੁਸੀਂ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੇ ਆ ਤੇ ਸਾਰਾ ਦਿਨ ਉਹੀ ਦਿਮਾਗ 'ਚ ਮੁੜ ਕੇ ਚੱਲਦੀਆਂ ਰਹਿੰਦੀਆਂ ਵਾ। ਨਾ ਉੱਥੇ ਮੁੜ ਕੇ ਪੜ੍ਹਨ ਨੂੰ ਦਿਲ ਕਰਦਾ ਵਾ ਤੇ ਨਾ ਹੋਰ।
ਕੋਈ ਗੱਲ ਨੀ, ਧੀਆਂ ਮਾਵਾਂ ਨੇ ਤਾਂ ਕਹਿਣਾ ਹੀ ਹੁੰਦਾ ਧੀਆਂ ਨੂੰ। ਜੇ ਮਾਵਾਂ ਕਹਿਣ ਨਾ ਤੇ ਧੀ ਪੁੱਤ ਨੂੰ।
ਮੰਮੀ, ਚਲੋ ਕਹਿਣਾ ਤੇ ਹੁੰਦਾ ਵਾ, ਪਰ ਕਹਿਣ ਵੀ ਕੋਈ ਹਿਸਾਬ ਦਾ ਹੁੰਦਾ ਵਾ ਨਾ। ਤੁਸੀਂ ਤਾਂ ਬਸ ਇੱਕੋ ਗੱਲ ਨੂੰ ਪਿੱਛੇ ਲੈ ਕੇ ਬਹਿ ਜਾਂਦੇ ਆ।
ਕੋਈ ਪਿੱਛੇ ਨੀ ਮੈਂ ਲੈ ਕੇ ਪਈ ਗੱਲ ਦੇ, ਤੇ ਜਾ ਹੁਣ ਚੁੱਪ ਕਰਕੇ ਤੇ ਬੱਸ ਨਾ ਲੰਘਾ ਲਈ।
ਆ ਚੱਲੀ ਆ।
ਜਾ ਪੜ੍ਹ।
ਰੋਟੀ ਤੇ ਖਾ ਲਈ ਆ ਤੇ ਟਾਈਮ ਵੀ ਹੋ ਗਿਆ, 5 ਮਿੰਟ ਰਹਿ ਗਏ ਆ। ਪੈਸੇ ਵੇਖਾਂ ਪਰਸ 'ਚ ਹੈਗੇ ਆ ਕਿ ਨਹੀਂ। ਚੱਲ ਅੱਜ ਦਾ ਦਿਨ ਲੰਘ ਜਾਣਾ, ਕੱਲ੍ਹ ਨੂੰ ਜਾਣ ਦਊਂਗਾ ਫਿਰ ਇਹਨਾਂ ਨੂੰ। ਉਡੀਕਦੀ ਨਾ ਹੋਵੇ, ਮੈਂ ਜਾਵਾਂ ਭਲਾ।
ਮੇਰੀ ਗੱਲ ਸੁਣੋ, ਘਰੇ ਨਾ ਹੁਣ ਵਿਆਹ ਦੀਆਂ ਗੱਲਾਂ ਹੋਣ ਲੱਗ ਪਈਆਂ ਆ।
ਹੂੰ। ਉਹ ਯਾਰ, ਤੂੰ ਕਹਿ ਵੀ ਮੈਂ ਨਹੀਂ ਕਰਾਉਣਾ ਹਜੇ।
ਮੈਂ ਭਲਾ ਕਿੱਦਾਂ ਕਹਿ ਦਾਂ? ਮੰਮੀ ਤੇ ਇੱਕੋ ਗੱਲ ਦੇ ਪਿੱਛੇ ਪਏ ਆ।
ਉਹ ਘਰ ਦੇ ਸਾਡੇ ਵੀ ਕਹਿਣ ਡੇ ਆ।
ਇੱਕ ਜਦੋਂ ਮੈਂ ਇਦਾਂ ਤਿਆਰ ਹੋ ਕੇ ਆਉਂਦੀ ਆ ਨਾ ਘਰੋਂ, ਤੇ ਮੰਮੀ ਨੂੰ ਸਗੋਂ ਸ਼ੱਕ ਹੋ ਜਾਂਦਾ ਆ। ਤੇ ਰਿਸ਼ਤਾ ਇੱਕ ਸਾਨੂੰ ਆਉਣ ਵੀ ਦਿਆ ਆ, ਮੁੰਡਾ ਘਰੇ ਫੌਜੀ ਆ, ਮੰਮੀ ਕਹਿਣ ਦੇ।
ਉਹ ਤੂੰ ਕਿਹਾ ਮੈਂ ਨਹੀਂ ਕਰਾਉਣਾ, ਸਿੱਧੀ ਜਿਹੜੀ ਗੱਲ ਵਾ। ਤੂੰ ਕਹਿ ਹੁਣ ਮੈਂ ਪੜ੍ਹਨਾ ਵਾ ਜੀ।
ਮੈਂ ਤੁਹਾਨੂੰ ਕਿੰਨੀ ਕਿੰਨੀ ਵਾਰ ਤੁਹਾਨੂੰ ਮੈਂ ਕਿਹਾ ਵਾ ਕਿ ਘਰੇ ਮਰਜ਼ੀ ਮੰਮੀ ਦੀ ਚੱਲਦੀ ਆ। ਮੰਮੀ ਨੇ ਜਿੱਦਾਂ ਕਿਹਾ ਨਾ, ਉਦਾਂ ਹੀ ਹੋਣਾ ਆ।
ਮੈਂ ਕਿੱਦਾਂ ਨਾ ਕਰਦਾ?
ਉਹ ਸਾਡੇ ਘਰ ਵੀ ਗੱਲਬਾਤ ਹੋਣ ਡਈ ਅਜੇ, ਮਾਮਾ ਕਰਾਉਣ ਡਿਆ ਵਾ ਰਿਸ਼ਤਾ, ਪਰ ਇਹ ਆ ਵੀ ਅਜੇ ਗੱਲਾਂ ਹੀ ਚੱਲਣ ਡੀਆਂ ਵਾ।
ਹੈ ਤਾਂ ਸਹੀ ਆ, ਪਰ ਐਵੇਂ ਟੈਨਸ਼ਨ ਜੀ ਪਈ ਆ। ਮੈਂ ਦੱਸੋ ਹੁਣ ਕੀ ਕਰਾਂ? ਜੇ ਤੇ ਘਰਦਿਆਂ ਨੇ ਕਰਤਾ ਨਾ, ਫਿਰ ਨਾ ਆਖੀ ਵੀ ਵਿਆਹ ਤੇਰਾ ਹੋ ਗਿਆ ਵਾ।
ਉਹ ਕਰ ਕਿੱਦਾਂ ਦਿੱਤਾ ਦੱਸ? ਉਹ ਜੇ ਨਾ ਨਾ ਮੰਨਣਗੇ ਤੇ ਫਿਰ ਭੱਜਾਂਗੇ ਘਰੋਂ, ਫਿਰ ਕੀ ਕਰਨਾ ਵਾ?
ਉਹ ਨਾ ਨਾ ਬਾਬਾ, ਹਾਂ ਵਾਲਾ ਕੰਮ ਨੀ ਗਾ ਕਰਨਾ ਹੈਗਾ, ਇਹ ਤੋਂ ਮੈਨੂੰ ਬੜਾ ਡਰ ਆਉਂਦਾ ਆ। ਤੁਹਾਨੂੰ ਪਤਾ ਨਹੀਂ ਆ, ਚਾਚੇ ਤਾਏ ਜਿਹੜੇ ਆ ਨਾ, ਬੜੇ ਗਾਂਹ ਦੀ ਚੀਜ਼ ਵਾ, ਤੁਸੀਂ ਮਾੜੇ ਮੋਟੇ ਨਾ ਸਮਝਿਓ ਉਹਨਾਂ ਨੂੰ।
ਉਹ ਕੋਈ ਗੱਲ ਉਹ ਚਾਚੇ ਤਾਇਆਂ ਨੂੰ ਅਸੀਂ ਪੁੱਛ ਕੇ ਭੱਜਣਾ? ਜੇ ਜ਼ਿਆਦਾ ਤੰਗ ਕਰਨਗੇ ਤੇ ਮੈਨੂੰ ਦੱਸ ਦੀ ਤੂੰ, ਕੋਈ ਗੱਲ ਨਹੀਂ।
ਗੱਲ ਉਹ ਨਹੀਂ ਗੀ ਹੈਗੀ ਵੀ, ਇਹ ਆ ਵੀ ਤੁਸੀਂ ਆਪਣੇ ਘਰੇ ਸਲਾਹ ਕੀਤੀ ਆ, ਪਤਾ ਹੈ ਤੁਹਾਡੇ ਘਰੇ?
ਇਹ ਇੱਥੋਂ ਤੱਕ ਨੌਬਤ ਆਊਗੀ ਨਾ ਤੇ ਇੱਕ ਵਾਰੀ ਮੈਂ ਘਰ ਪੁੱਛ ਲੈਣਾ ਵਾ, ਜੇ ਤੇ ਮੰਨ ਜਾਣਗੇ ਠੀਕ ਆ, ਨਾ ਮੰਨਣਗੇ ਤੇ ਫਿਰ ਉਹ ਕੰਮ ਕਰਨਾ ਪੈਣਾ। ਤੇ ਇੱਕ ਵਾਰੀ ਤੂੰ ਵੀ ਪੁੱਛ ਕੇ ਵੇਖ ਲਈ ਘਰ।
ਵੇਖ ਲਓ, ਪਰ ਮੈਨੂੰ ਡਰ ਜਿਹਾ ਲੱਗਣ ਡਿਆ ਆ।
ਉਹ ਪਹਿਲਾਂ ਲੱਗਦਾ ਹੀ ਹੁੰਦਾ ਵਾ ਡਰ, ਜੇ ਹੁਣ ਤੇਰੇ ਵਿਆਹ ਕਰਤਾ ਉਹਨਾਂ ਨੇ ਤੇ ਫੇਰ ਕੀ ਕਰੇਂਗੀ?
ਤੁਸੀਂ ਤੇ ਬੜੀ ਸੌਖੀ ਇਹ ਵਾਲੀ ਗੱਲ ਕਹਿਤੀ ਹੈ ਨਾ, ਪਰ ਮੇਰੇ ਵਾਸਤੇ ਬੜਾ ਔਖਾ ਵੇ ਵਾਲਾ ਕੰਮ ਕਰਨਾ।
ਉਹ ਇਹੋ ਜਿਹੇ ਕੰਮ ਇਦਾਂ ਹੀ ਚੱਲਦੇ ਹੁੰਦੇ ਆ, ਤੂੰ ਕਾਹਦੀ ਟੈਨਸ਼ਨ ਲੈਣ ਡਈ ਆ? ਅਜੇ ਗੱਲ ਹੀ ਤੁਰੀ ਆ ਨਾ।
ਹੈਗੀ ਤੇ ਗੱਲ ਹੀ ਤੁਰੀ ਆ, ਪਰ ਐਵੇਂ ਫਿਕਰ ਜਿਹੀ ਦੇ ਵਿੱਚ ਪਾਤਾ ਤੁਸੀਂ ਤੇ ਮੈਨੂੰ।
ਜੇ ਹੁਣ ਗੱਲ ਕਰਨਗੇ ਨਾ ਤੇਰੇ ਨਾਲ।
ਇੱਕ ਜਿਹੜਾ ਤੁਸੀਂ ਫੋਨ ਦਿੱਤਾ ਆ, ਉਹਦਾ ਮੈਨੂੰ ਡਰ ਰਹਿੰਦਾ ਆ ਘਰੇ ਵੀ ਉਹਨੂੰ ਕਿੱਥੇ ਲੁਕਾ ਕੇ ਰੱਖਾਂ।
ਓਏ ਉਹਦਾ ਸੁੱਖ ਵੀ ਵੇਖ ਨਾ ਕਿੰਨਾ, ਜਦੋਂ ਮਰਜ਼ੀ ਫੋਨ ਕਰ ਦਿੰਦੀ ਆ।
ਹੈ ਤੇ ਸਹੀ ਆ, ਤੁਹਾਨੂੰ ਪਤਾ ਨਾ ਕਰਨ ਵੀ ਘਰੇ ਰਹਿੰਦਾ ਆ। ਤੇ ਜੇ ਕਿਤੇ ਉਹਦੇ ਹੱਥ ਲੱਗ ਗਿਆ ਨਾ, ਤਾਂ ਉਹਨੇ ਤੇ ਮੈਨੂੰ ਉਦਾਂ ਹੀ ਜਾਨੋਂ ਮਾਰ ਦੇਣਾ ਵਾ।
ਉਹ ਕੋਈ ਗੱਲ ਨਹੀਂ। ਉਹ ਤੂੰ 10-15 ਦਿਨ ਹੋਰ ਰੱਖ, ਕੋਈ ਗੱਲ ਨਹੀਂ, ਫਿਰ ਮੈਂ ਲੈ ਲੂੰਗਾ ਤੇਰੇ ਕੋਲ।
ਚਲੋ ਫਿਰ ਚੱਲੀਏ।
ਉਹ ਚੱਲ ਛੱਡ ਯਾਰ ਆਹ ਗੱਲਾਂ ਨੂੰ, ਤੂੰ ਵੇਖ ਵੀ ਖਾਣਾ ਕੀ ਆ, ਠੀਕ ਆ? ਫਿਰ ਬਾਕੀ ਗੱਲਾਂ ਵੇਖ ਲਾਂਗੇ ਬਾਅਦ ਚ।
ਖਾਣਾ ਕੀ ਆ, ਮੇਰਾ ਸੱਚੀ ਨਾ ਮੂਡ ਜਿਹਾ ਖਰਾਬ ਹੋ ਗਿਆ ਵਾ, ਮੈਂ ਕੁਛ ਨਹੀਂ ਖਾਣਾ ਹੈਗਾ।
ਉਹ ਕੁਛ ਨਹੀਂ ਹੁੰਦਾ, ਉਹ ਹੋ ਜਾਣਾ ਵਾ ਸਹੀ ਮੁੜ ਕੇ।
ਉਹ ਚਲੋ ਬਸ ਚੱਲੀਏ, ਅੱਗੇ ਟਾਈਮ ਬੜਾ ਹੋ ਗਿਆ ਆ ਵੀ।
ਨਹੀਂ ਖਾਣਾ ਫਿਰ ਕੁਛ?
ਉਹ ਨਹੀਂ ਗਾ ਖਾਣਾ ਹੈਗਾ, ਚਲੋ ਬਸ ਜਿਹੜੀ ਗੱਲ ਹੋ ਗਈ ਹੈ ਨਾ, ਇੰਨਾ ਹੀ ਬੜਾ ਆ।
ਤੂੰ ਮੈਨੂੰ ਦੱਸ ਦਈਂ ਜੇ ਜ਼ਿਆਦਾ ਤੰਗ ਕਰਨਗੇ ਨਾ ਤੈਨੂੰ ਤੇ ਫਿਰ ਕੋਈ ਗੱਲ ਨਹੀਂ, ਮੈਂ ਕੱਢ ਲੂੰਗਾ ਹੱਲ ਉਹਦਾ।
ਉਹ ਨਹੀਂ ਨਹੀਂ ਬਾਬਾ, ਇਦਾਂ ਦਾ ਕੰਮ ਕੋਈ ਨਹੀਂ ਗਾ ਕਰਨਾ, ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਕਰਨ ਦੇ ਆ?
ਉਹ ਤੂੰ ਉੱਠ, ਤੂੰ ਤਾਂ ਬਾਰ-ਬਾਰ ਇਹੋ ਗੱਲਾਂ ਲੈ ਕੇ ਬੈਠੀ ਰਹਿਣਾ। ਚੱਲ ਚੱਲੀਏ ਗਾਂਹ, ਨਹੀਂ ਖਾਣਾ ਕੁਛ।
ਚਲੋ। ਇਹਨਾਂ ਨੇ ਤੇ ਇਹ ਵਾਲੀ ਗੱਲ ਕਰਤੀ ਹੈ ਨਾ ਕਿ ਕੋਈ ਨਹੀਂ ਆਪਾਂ ਕਰ ਲਾਂਗੇ, ਪਰ ਇਹਨਾਂ ਵਾਸਤੇ ਤਾਂ ਬੜਾ ਸੌਖਾ ਆ ਤੇ ਮੇਰੇ ਵਾਸਤੇ ਇਹ ਕੰਮ ਕਰਨਾ ਬੜਾ ਔਖਾ ਵਾ। ਮੈਂ ਕਿੱਦਾਂ ਕਰੂੰਗੀ, ਕੁਛ ਸਮਝ ਹੀ ਨਹੀਂ ਲੱਗਣ ਦੀ। ਇੱਕ ਤੇ ਮੇਰਾ ਦਿਲ ਕਰਦਾ ਵਾ ਕਿ ਇਹਨੂੰ ਨਾ ਹੀ ਕਰਦਾ, ਤੇ ਜੇ ਕਿਤੇ ਨਾ ਕਰਤੀ, ਐਵੇਂ ਕੁਛ ਕਰ ਨਾ ਲਵੇ, ਹੈ ਵੀ ਇਦਾਂ ਦਾ ਹੀ ਹੈ ਗੁੱਸੇ ਜਿਹੇ ਵਾਲਾ, ਪਤਾ ਨਹੀਂ ਆ ਹੁਣ, ਚੱਲ ਵੇਖ ਲਾਂਗੇ।
ਓਏ ਆ ਜਾ ਗਾਂਹ ਹੁਣ। ਉਹ ਮੇਰੀ ਇੱਕ ਗੱਲ ਹੋਰ ਸੁਣ ਲਾ।
ਹੁਣ ਕੀ ਹੋਇਆ?
ਹੋਰ ਨਾ ਉਹਨਾਂ ਦੇ ਮਗਰ ਲੱਗ ਕੇ ਤੇ ਤੂੰ ਹਾਂ ਕਰ ਦੇ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ ਮੁੜ ਕੇ। ਆ ਜਾ ਹੁਣ।
ਸੰਦੀਪ, ਫੋਨ ਵੇਖਣ ਡਈ ਪੁੱਤ?
ਆ ਜਾਓ ਮੰਮੀ। ਕੀ ਕਰਦੇ?
ਰੋਟੀ ਪਾਣੀ ਖਾ ਲਿਆ?
ਰੋਟੀ ਖਾ ਲਈ ਤੇ ਮੈਂ ਵਿਹਲੀ ਹੋ ਕੇ ਬਹਿ ਗਈ ਫਿਰ ਇੱਥੇ।
ਚੱਲ, ਸਾਰਾ ਦਿਨ ਘਰੇ ਬੈਠੀ ਰਹਿੰਦੀ ਆ, ਏਦਾਂ ਕਰ ਹਾਂ, ਆਪਣੀ ਚਾਚੀ ਵੱਲੋਂ ਹੋਇਆ ਫਿਰ ਤੁਰਿਆ।
ਮੰਮੀ, ਮੇਰਾ ਨੀ ਗਾ ਜੀ ਕਰਦਾ ਚਾਚੀ ਘਰ ਜਾਣ ਨੂੰ। ਤੁਹਾਨੂੰ ਤੇ ਪਤਾ ਹੀ ਕਿੱਦਾਂ ਦਾ ਸੁਭਾਅ ਉਹਦਾ।
ਚੱਲ ਕੋਈ ਨਹੀਂ, ਹੁਣ ਤੂੰ ਸਹੁਰਿਆਂ ਤੋਂ ਆਈ ਆ, ਫਿਰ ਗੁੱਸਾ ਕਰੂਗੀ ਵੀ ਪਹਿਲਾਂ ਆ ਜਾਂਦੀ ਸੀ, ਹੁਣ ਆਉਂਦੀ ਨਹੀਂ।
ਉਹਨੇ ਨਾ ਇੱਕ ਦੀਆਂ ਚਾਰ ਸੁਣਾਉਣੀਆਂ ਵਾ, ਤੁਹਾਨੂੰ ਤਾਂ ਪਤਾ ਵਾ। ਉਹਨੇ ਪੁੱਛਣਾ ਤੂੰ ਉੱਥੋਂ ਕਿਉਂ ਆਈ ਆ, ਤੇਰਾ ਘਰ ਵਾਲਾ ਕਿਉਂ ਆਇਆ ਨਾਲ, ਸਾਰੇ ਨਿਨਵੇਂ ਲੈਣੇ ਉਹਨੇ।
ਉਹ ਨਹੀਂ ਪੁੱਛਦੀ, ਹੁਣ ਤੇ ਤੂੰ ਸਹੁਰਿਆਂ ਤੋਂ ਆਈ ਆ, ਕੀ ਤੁਹਾਨੂੰ ਅਕਲ ਆਈ ਗਈ ਹੋਵੇ।
ਨਹੀਂ ਮੰਮੀ, ਉਹਨੂੰ ਨਹੀਂ ਅਕਲ ਆਉਣੀ, ਮੈਨੂੰ ਪਤਾ ਵਾ ਨਾ।
ਮੈਂ ਤਾਂ ਕਹਿੰਦੀ ਹਾਂ ਸਾਰਾ ਦਿਨ ਬੱਝੀ ਰਹਿੰਦੀ ਘਰੇ ਹੀ।
ਇਹਦੇ ਨਾਲੋਂ ਚੰਗਾ ਵਾ ਬੰਦਾ ਆਪਣੇ ਘਰ ਹੀ ਬੈਠਾ ਰਵੇ ਇਹ ਗੱਲਾਂ ਸੁਣਨ ਨਾਲੋਂ।
ਵੇਖ ਲੈ, ਤੇਰੀ ਮਰਜ਼ੀ ਆ।
ਮੰਮੀ, ਮੈਂ ਸੋਚਣ ਡਈ ਸੀ, ਸਿਲਾਈ ਤੇ ਮੈਨੂੰ ਆਉਂਦੀ ਆ ਤੇ ਮੈਂ ਇੱਥੇ ਬੁਟੀਕ ਨਾ ਖੋਲ ਲਾਂ।
ਗੱਲ ਤੇ ਤੇਰੀ ਇਹ ਵੀ ਠੀਕ ਆ। ਅੱਡੇ ਤੇ ਲੈ ਕੇ ਫਿਰ ਦੁਕਾਨ, ਤੇਰੇ ਡੈਡੀ ਨੂੰ ਕਹਿੰਦੀ ਆ ਪਤਾ ਕਰਦੀ।
ਹਾਂਜੀ, ਡੈਡੀ ਨੂੰ ਕਿਹਾ ਹਾਂ।
ਕਿਉਂਕਿ ਇੱਥੇ ਆਪਣੇ ਨਾ ਇੰਨਾ ਰੋਡ ਨਹੀਂਗਾ ਚੱਲਦਾ। ਤਾਂ ਅੱਡੇ ਤੇ ਵੇਖ ਕਿੰਨੇ ਪਿੰਡ ਪੈਂਦੇ ਆ, ਜਿੰਨੇ ਕਿਸੇ ਨੇ ਆਉਣਾ ਉਹਨੇ ਹੀ ਵੇਖਣਾ।
ਹਾਂਜੀ ਹਾਂਜੀ। ਤੇ ਤੁਸੀਂ ਇੱਦਾਂ ਕਰੋ, ਡੈਡੀ ਨਾਲ ਸਲਾਹ ਕਰਿਓ ਹਾਂ ਤੇ ਮੈਂ ਵੀ ਇਹਨਾਂ ਨਾਲ ਸਲਾਹ ਕਰੂੰਗੀ, ਕੀ ਕਹਿੰਦੇ ਆ ਭਲਾ।
ਚੱਲ ਕੋਈ ਗੱਲ ਨਹੀਂ।
ਸਾਰਾ ਦਿਨ ਤੁਹਾਨੂੰ ਪਤਾ ਟਾਈਮ ਤੇ ਲੰਘਦਾ ਨਹੀਂ ਆ।
ਮੇਰੀ ਗੱਲ ਸੁਣ, ਆ ਟਿੱਕੀਆਂ ਚਾਰ ਪਕਾਉਣੀਆਂ ਵਾ, ਜੇ ਆਪਾਂ ਦੋਵੇਂ ਜਣੀਆਂ ਘਰ ਹੋਈਆਂ ਤਾਂ ਵੀ ਉਹ ਪੱਕਣੀਆਂ, ਜੇ ਮੈਂ ਇਕੱਲੀ ਘਰ ਹੋਈ ਤਾਂ ਵੀ ਉਹ ਪੱਕਣੀਆਂ।
ਹਾਂਜੀ। ਸਹੀ ਸਹੀ ਗੱਲ ਵਾ, ਬੰਦਾ ਆਪਣਾ ਕੰਮ ਨਿਬੇੜ ਕੇ ਤੇ ਫਿਰ ਉੱਥੇ ਚੱਲ ਜੇ ਦੁਕਾਨ ਤੇ।
ਹੋਰ ਨਾਲੇ ਪੁੱਤ ਨਹਾਤੇ ਧੋਤੇ ਤੇ ਨਾਲੇ ਚੱਲ ਚਾਰ ਪੈਸੇ ਤੇਰੇ ਬਣਨਗੇ, ਕੋਈ ਚੀਜ਼ ਲੈ ਲੇਂਗੀ ਤੂੰ ਆਪਣੀ।
ਹਾਂਜੀ। ਹਾਂਜੀ, ਨਾਲ ਦੋ ਕੁੜੀਆਂ ਰੱਖ ਲਾਂਗੇ ਹੋਰ।
ਜੇ ਚੱਲ ਜੂਗੀ ਤਾਂ ਵਧੀਆ ਚਲਾ ਲਈ ਫਿਰ ਤੂੰ ਕਿ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਨਹੀਂ ਚੱਲ ਜਾਣੀ ਮੰਮੀ ਵਧੀਆ, ਤੁਹਾਨੂੰ ਤਾਂ ਪਤਾ ਹੀ ਆ ਅੱਜ ਕੱਲ੍ਹ ਸੂਟਾਂ ਦਾ ਬੜਾ ਹੁੰਦਾ ਵਾ।
ਚੱਲ ਹਾਂ ਤੇਰੀ ਨਾ ਵੰਨ ਸਵੰਨੇ ਤੇ ਕੁੜੀਆਂ ਸਵਾਉਂਦੀਆਂ ਵਾ।
ਹਾਂਜੀ।
ਅੱਗੇ ਹੁੰਦਾ ਸੀ ਕੋਈ ਵਿਆਹ ਸ਼ਾਦੀ ਆਉਣਾ, ਫੇਰ ਕਿਸੇ ਨੇ ਕੱਪੜਾ ਬਣਾਉਣਾ, ਤੇ ਹੁਣ ਤੇ ਘਰ ਪਾਉਣ ਨੂੰ ਹੀ ਆਂਦੀਆਂ ਵੀ ਮਹੀਨੇ ਦੇ ਵਿੱਚ 8 ਸੂਟ ਚਾਹੀਦੇ ਸਾਨੂੰ।
ਸਹੀ ਗੱਲ ਆ। ਹਾਂਜੀ, ਇਹ ਤੇ ਗੱਲ ਹੈ। ਚਲੋ ਕੋਈ ਗੱਲ ਨਹੀਂ, ਚਾਚੀ ਨੇ ਆਪੇ ਆ ਹੀ ਜਾਣਾ ਇੱਥੇ, ਪਤਾ ਲੱਗ ਹੀ ਜਾਣਾ ਚਾਚੀ ਦੇ ਸੁਭਾਅ ਦਾ। ਨਾ ਉਹ ਤੇ ਫਿਰ ਮੈਂ ਕਿੱਧਰ ਹੋ ਆਉਂਗੀ।
ਪਤਾ ਤੇ ਉਹਨੂੰ ਨਾ ਉਹਨੂੰ ਲੱਗ ਹੀ ਗਿਆ ਹੋਣਾ ਪਤਾ, ਉਹਦੇ ਕੰਨ ਵੀ ਸਾਡੇ ਘਰ ਵੱਲ ਰਹਿੰਦੇ ਤੇ ਅੱਖਾਂ ਵੀ। ਵੇਖ ਤੇ ਲਿਆ ਹੋਣਾ ਵੀ ਦੋਵੇਂ ਜੀ ਇੱਥੇ ਆ।
ਹਾਂਜੀ।
ਆਈ ਨੀ ਗੀ, ਪਿਸਕਾਂ ਲੈਣ ਆਉਣਾ ਤਾਂ ਝੱਟ ਹੀ, ਪਤਾ ਨੀ ਕੀ ਗੱਲ ਆ।
ਕੀ ਪਤਾ ਦਲਜੀਤ ਦਾ ਕਰਕੇ ਨਹੀਂ ਆਈ।
ਨਹੀਂ, ਐਡੀ ਸ਼ਰਮ ਨੀ ਗੀ ਉਹਨੂੰ ਹੈਗੀ ਵੀ ਮੈਂ ਨਾ ਜਾਵਾਂ। ਕੋਈ ਨਹੀਂ, ਅੱਜ ਨਹੀਂ ਤਾਂ ਭਲਕੇ ਉਹਨੇ ਆ ਹੀ ਜਾਣਾ ਵਾ।
ਆਹੋ, ਆਪੇ ਆ ਜਾਣਗੇ, ਇੱਕ ਵਾਰੀ ਹੋ ਜਾਣਗੇ, ਫਿਰ ਵੇਖੀ ਜਾਊਗੀ, ਪਤਾ ਲੱਗ ਜੂ ਨਾਲ ਸੁਭਾਅ ਦਾ।
ਆਹੋ। ਤੇ ਹਾਂ ਜਿਹੜੀ ਗੱਲ ਤੂੰ ਕੀਤੀ ਆ ਨਾ, ਇਹ ਤੇ ਮੈਨੂੰ ਵੀ ਬੜੀ ਵਧੀਆ ਕੀਤੀ ਓ। ਨਾਲੇ ਤੇ ਪੁੱਤ ਨਹਾ ਧੋ ਕੇ ਟਾਈਮ ਨਾਲ ਬੰਦਾ ਜਾਂਦਾ ਆਪਣੀ ਦੁਕਾਨ ਤੇ, ਤੇ ਨਾਲੇ ਇਹ ਆ ਵੀ ਆਪਣਾ ਰੁਜ਼ਗਾਰ ਤੁਰ ਪੈਂਦਾ।
ਹਾਂਜੀ ਹਾਂਜੀ। ਸਹੀ ਗੱਲ ਆ।
ਬਹੁਤਾ ਨੀ ਤੇ
ਕੰਮ ਕਿਤੇ ਮੰਮੀ ਕਿੰਨਾ ਕੁ ਹੁੰਦਾ ਵਾ, ਰੋਟੀ ਪਾਣੀ ਦਾ ਹੀ ਆ, ਕਰਕੇ ਫੇਰ ਸਾਰਾ ਦਿਨ ਕਦੀ ਇੱਥੇ ਬਹਿ, ਕਦੀ ਉੱਥੇ ਬਹਿ।
ਸਹੀ ਗੱਲ ਵਾ। ਚੱਲ ਪੁੱਤ, ਘਰ ਦਾ ਖਰਚਾ ਤੇ ਨਿਕਲੂਗਾ, ਆਪਣਾ ਲੀੜਾ ਕੱਪੜਾ ਲਵੇਂਗੀ ਉਹਦੇ ਵਿੱਚੋਂ।
ਹਾਂਜੀ। ਇਹ ਤੇ ਗੱਲ ਹੈ ਵਾ।
ਕੋਈ ਨਹੀਂ, ਮੈਂ ਤੇਰੇ ਡੈਡੀ ਨਾਲ ਕਰਦੀ ਆ ਸਲਾਹ ਵੀ ਉੱਥੋਂ ਵੇਖ ਕੋਈ ਦੁਕਾਨ ਤੇ ਕੁੜੀ ਨੂੰ ਪਤਾ ਕਰਕੇ ਦੋ।
ਕੋਈ ਗੱਲ ਨੀ, ਤੁਸੀਂ ਪੁੱਛ ਲਓ, ਮੈਂ ਇਹਨਾਂ ਨਾਲ ਵੀ ਗੱਲ ਕਰਦੀ ਆ।
ਕੀ ਤੇਰੇ ਤੂੰ ਪੁੱਤ ਦੋਵੇਂ ਹੀ ਆ, ਨਾਲ ਹੀ ਸਿਲਾਈ ਦਾ ਕੀਤਾ ਸੀ, ਨਾਲ ਹੀ ਪਾਰਲਰ ਦਾ ਕੀਤਾ ਸੀ, ਤੇ ਜੇ ਤੇਰਾ ਸਿਲਾਈ ਦਾ ਚੱਲ ਗਿਆ ਤੇ ਨਾਲ ਪਾਰਲਰ ਵੀ ਰੱਖ ਲਈ ਤੇ ਚੱਲ ਦੋਵੇਂ ਕੰਮ ਚਲਾਈ ਜਾਈ।
ਹੁਣ ਤੁਹਾਨੂੰ ਪਤਾ ਹੋਰ ਨਾਲ ਹੀ ਚੱਲੀ ਜਾਣਾ ਵਾ।
ਹਾਂ, ਹੋਰ ਉਹ ਦੁਕਾਨ ਦਾ ਕਿਰਾਇਆ ਤੇ ਦੇਣਾ ਹੀ ਆ, ਤੇ ਦੋਵੇਂ ਕੰਮ ਚੱਲੀ ਜਾਣਗੇ।
ਹਾਂਜੀ, ਇਹ ਤੇ ਗੱਲ ਹੈ ਵਾ। ਇਹ ਤੇ ਗੱਲ ਸਹੀ ਹੈ। ਹੋਰ ਵਧੀਆ ਨਾਲੇ।
ਕਦੀ ਕੋਈ ਤਿਆਰ ਹੋਣ ਵਾਲੀ ਆ ਜਾਂਦੀ ਆ, ਕਦੀ ਕੋਈ ਆ ਜਾਂਦਾ ਵਾ।
ਹੁਣ ਤਾਂ ਤੁਹਾਨੂੰ ਪਤਾ ਵਿਆਹ ਸ਼ਾਦੀ ਵੀ ਬੜੇ ਚੱਲਣ ਡੇ ਆ।
ਸਹੀ ਗੱਲ ਵਾ ਤੇਰੀ। ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਕਰੂੰਗੀ ਸਲਾਹ।
ਚਲੋ ਤੁਸੀਂ ਕਰਿਓ ਡੈਡੀ ਨਾਲ ਸਲਾਹ, ਠੀਕ ਆ? ਮੈਨੂੰ ਦੱਸ ਦਿਓ।
ਤੇ ਮੈਂ ਵੇਖ ਲਾਂ, ਦਾਲ ਹੀ ਧਰ ਲਾਂ ਫਿਰ ਰਾਤ ਵਾਸਤੇ।
ਆਹ ਬਣਾ ਲਓ ਦਾਲ ਹੀ।
ਦਾਲ ਹੀ ਬਣਾ ਲਈ।
ਚਲੋ ਠੀਕ ਆ।
ਚੱਲ ਆ ਵੀ ਕੰਮ ਵਧੀਆ ਹੋ ਗਿਆ, ਮੰਮੀ ਨੂੰ ਦੱਸ ਦਿੱਤਾ, ਬੁਟੀਕ ਖੋਲ ਲੂੰਗੀ ਤੇ ਵਧੀਆ ਰਹੂਗਾ। ਇੱਥੇ ਵੀ ਸਾਰਾ ਦਿਨ ਕਦੀ ਅੰਦਰ ਬਹਿ, ਕਦੀ ਬਾਹਰ ਬਹਿ, ਕੀ ਬੰਦਾ ਕਰੇ ਕੰਮ।
ਸੰਦੀਪ, ਲੈ ਆਈ ਪਾਣੀ ਫਿਰ, ਮੈਂ ਜਾਣਾ ਸੀ।
ਆ ਗਈ।
ਮੈਂ ਸ਼ਹਿਰ ਜਾਣਾ ਸੀ, ਮੈਂ ਹੋਈ ਆਉਣਾ ਜਾ ਕੇ।
ਕੰਮ ਹੀ?
ਕੰਮ ਹੀ ਮਾੜਾ ਜਿਹਾ ਜੀ।
ਅੱਛਾ ਅੱਛਾ, ਠੀਕ ਆ। ਤੁਸੀਂ ਸ਼ਹਿਰੋਂ ਹੋ ਆਓ ਤੇ ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂਜੀ, ਦੱਸੋ।
ਮੈਂ ਸੋਚਣ ਡਈ ਸੀ, ਸਿਲਾਈ ਤੇ ਮੈਂ ਸਿੱਖੀ ਆ।
ਅੱਛਾ।
ਤੇ ਮੇਰਾ ਇਰਾਦਾ ਸੀ ਕਿ ਇੱਥੇ ਅੱਡੇ 'ਚ ਆਪਣੀ ਦੁਕਾਨ ਨਾ ਖੋਲ ਲਾਂ ਮੈਂ।
ਸੰਦੀਪ, ਹੁਣ ਆਪਾਂ ਹੈ ਬਗਾਨੇ ਥਾਂ ਹੀ ਆ, ਚੰਗੇ ਲੱਗਾਂਗੇ ਇੱਥੇ?
ਮੈਂ ਤੇ ਇਹੀ ਸੋਚਣ ਡਈ ਸੀ ਕਿ ਸਾਰਾ ਦਿਨ ਘਰ ਟਾਈਮ ਪਾਸ ਨਹੀਂ ਹੁੰਦਾ, ਕਦੀ ਇੱਥੇ ਬਹਿ, ਕਦੀ ਉੱਥੇ ਬਹਿ, ਕੰਮ ਕਿਤੇ ਕਿੰਨਾ ਕੁ ਵਾ ਘਰ ਦਾ, ਸਾਰਾ ਤੇ ਮੰਮੀ ਆਪੇ ਕਰ ਲੈਂਦੇ ਆ।
ਸੰਦੀਪ, ਜੇ ਤੇ ਉੱਥੇ ਰਹਿੰਦੇ ਨਾ ਆਪਾਂ ਦੋਵੇਂ ਜਣੇ ਆਪਣੇ ਪਿੰਡ, ਫਿਰ ਮੈਨੂੰ ਪਤਾ ਤੂੰ ਪਾਰਲਰ ਦਾ ਵੀ ਸਿੱਖਿਆ ਵਾ ਤੇ ਬੁਟੀਕ ਦਾ ਵੀ, ਉੱਥੇ ਤਾਂ ਆਪਾਂ ਖੋਲ ਲੈਣਾ ਸੀ, ਇੱਥੇ ਚੰਗੇ ਨਹੀਂ ਲੱਗਣਾ ਆਪਾਂ।
ਮੈਂ ਇਹ ਵੀ ਸੋਚਣ ਡਈ ਆ ਨਾ ਕਿ ਅਸੀਂ ਨਾ ਬੋਝ ਬਣ ਕੇ ਰਹੀਏ ਇਹਨਾਂ ਤੇ।
ਇਹ ਬੋਝ ਕਾਹਦਾ ਬਣਨਾ ਸੰਦੀਪ? ਖਰਚਾ ਆਪਾਂ ਅੱਧਾ ਦੇਣਾ ਹੀ ਆ, ਜੋ ਘਰ ਰੋਟੀ ਪਾਣੀ ਚੱਲਣ ਡਿਆ ਨਾ, ਅੱਧਾ ਖਰਚਾ ਆਪਾਂ ਦੇਣਾ ਵਾ।
ਪਰ ਫਿਰ ਵੀ ਉਹ ਤਾਂ ਚਲੋ ਦੇਣਾ ਹੀ ਆ। ਮੈਂ ਵੀ ਸੋਚਣ ਡਈ ਸੀ ਕਿ ਚੱਲ ਮੈਂ ਵੀ ਕਰ ਲਿਆ ਕਰੂੰਗੀ ਕੰਮ, ਵਿਹਲੀ ਤੇ ਮੈਂ ਕੀ ਕਰਨਾ ਵਾ।
ਕੋਈ ਗੱਲ ਨਹੀਂ, ਇਹ ਤੇ ਸਲਾਹ ਕਰ ਲੈਂਦੇ ਆ।
ਮੈਂ ਮੰਮੀ ਨਾਲ ਵੈਸੇ ਗੱਲ ਕੀਤੀ ਸੀ ਕਿ ਤੁਸੀਂ ਡੈਡੀ ਨੂੰ ਪੁੱਛ ਲਓ ਜੇ ਇੱਥੇ ਕੋਈ ਦੁਕਾਨ ਮਿਲਦੀ ਆ ਤੇ।
ਅੱਛਾ।
ਮੰਮੀ ਕਹਿਣ ਡੇ ਸੀ ਕੋਈ ਗੱਲ ਨਹੀਂ, ਮੈਂ ਡੈਡੀ ਨਾਲ ਸਲਾਹ ਕਰ ਲੈਂਦੀ ਆ।
ਸੰਦੀਪ, ਕੰਮ ਤਾਂ ਠੀਕ ਵਾ, ਚਲ ਇਹ ਵੇਖ ਲੈਂਦੇ ਆ ਫਿਰ ਸਲਾਹ ਕਰਕੇ ਹੀ ਸਾਰਿਆਂ ਨਾਲ।
ਚਲੋ ਕੋਈ ਗੱਲ ਨਹੀਂ, ਸੋਚ ਲਿਓ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਟਾਈਮ ਦੇ ਦਿੰਦੀ ਆ।
ਕੋਈ ਗੱਲ ਨਹੀਂ, ਸੋਚ ਲੈਂਦੇ ਆ। ਤੇ ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਬਾਹਰੋਂ ਪਤਾ ਲੱਗਾ ਵਾ, ਲਵਲੀ ਨਾ ਐਵੇਂ ਮੁੰਡਿਆਂ ਨਾਲ ਤੁਰਿਆ ਫਿਰਦਾ ਰਹਿੰਦਾ ਵਾ ਸਾਰਾ ਦਿਨ ਹੀ, ਕਾਲਜ ਘੱਟ ਜਾਂਦਾ ਹੀ ਉਹ।
ਉਹਨੂੰ ਹੁਣ ਕੀ ਕਹੀਏ ਬਾਰ-ਬਾਰ, ਅਸੀਂ ਕਹਿੰਦੇ ਚੰਗੇ ਵੀ ਨਹੀਂ ਲੱਗਦੇ।
ਉਹੀ ਤੇ ਮੈਂ ਕਹਿਣ ਡਿਆ ਵਾਂ, ਜੇ ਮੈਂ ਗਿਆ ਨਾ, ਉਹਨਾਂ ਕਹਿਣਾ ਬਗਾਨੇ ਥਾਂ ਆ ਕੇ ਬੋਲਣ ਡਿਆ।
ਅਸੀਂ ਨਹੀਂ ਨਹੀਂ, ਤੁਸੀਂ ਬੁਰੇ ਨਾ ਬਣਿਓ, ਫਿਰ ਐਵੇਂ ਤੁਹਾਨੂੰ ਪਊਗਾ ਅੱਗਿਓਂ ਕਿ ਤੁਸੀਂ ਕੌਣ ਹੁੰਦੇ ਕਹਿਣ ਵਾਲੇ ਮੈਨੂੰ, ਜਦੋਂ ਮੇਰਾ ਮਾਂ ਪਿਓ ਨੇ ਕਹਿਣ ਡਿਆ।
ਉਹ ਚੱਲ ਪੈਣਾ ਦੋਨੇ ਕੀ ਆ, ਮੈਂ ਤੇ ਇਹੋ ਕਹਿਣਾ ਵਾ ਵੀ ਦੁੱਖ ਹੀ ਆ ਉਹਦਾ ਮੈਨੂੰ, ਵੀ ਪੜ੍ਹ ਲੂਗਾ ਕਿ ਪਾਸੇ ਲੱਗ ਜੂਗਾ।
ਅਸੀਂ ਤਾਂ ਚਲੋ ਭਲਾ ਹੀ ਸੋਚਦੇ ਆ ਨਾ, ਪਰ ਉਹਨੇ ਅੱਗਿਓਂ ਪਤਾ ਨਹੀਂ ਕੀ ਬੋਲ ਦੇਣਾ ਵਾ। ਤੁਸੀਂ ਕੁਛ ਨਾ ਕਿਹੋ, ਕੋਈ ਗੱਲ ਨਹੀਂ, ਨਹੀਂ ਕਰਦਾ ਕੰਮ ਕੋਈ ਗੱਲ ਨਹੀਂ, ਆਪੇ ਕਰ ਲੂਗਾ ਹੌਲੀ ਹੌਲੀ।
ਇਹ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਚੰਗੀ ਜੀ ਕੁੜੀ ਵੇਖ ਕੇ ਨਾ ਇਹਦਾ ਰਿਸ਼ਤਾ ਕਰ ਦੋ।
ਮੈਂ ਮੰਮੀ ਨਾਲ ਕੀਤੀ ਗੱਲ, ਮੈਂ ਕਿਹਾ ਤੁਸੀਂ ਕਰੋ ਇਹਦਾ ਰਿਸ਼ਤਾ, ਇਹਨੂੰ ਨਾ ਪੁੱਛੋ। ਉਹ ਤੇ ਕਹਿੰਦਾ ਵਾ ਮੈਂ ਨਹੀਂ ਕਰਾਉਣਾ ਵਿਆਹ, ਤੇ ਪਰ ਕਰਨਾ ਹੀ ਪੈਣਾ ਵਾ, ਫੇਰ ਹੀ ਇਹਨੂੰ ਜ਼ਿੰਮੇਵਾਰੀ ਦਾ ਪਤਾ ਲੱਗੂਗਾ।
ਉਹ ਸੰਦੀਪ ਨੇ ਤਾਂ ਕਹਿਣਾ ਹੀ ਆ, ਆਹ ਉਮਰ 'ਚ ਨਾ ਬੜਾ ਕੁ ਹੁੰਦਾ ਵਾ, ਜੇ ਬੰਦਾ ਸੰਭਲ ਜੇ ਨਾ ਤੇ ਚੰਗਾ ਵਾ।
ਹੁੰਦਾ ਤੇ ਹੈਗਾ ਵਾ, ਪਰ ਨਹੀਂ ਉਹ ਮੰਨਦਾ, ਕੀ ਕਰੀਏ ਹੁਣ ਫਿਰ।
ਇਹ ਤੇ ਡੈਡੀ ਕਹਿਣ,
ਜ਼ਿਆਦਾ ਕਹਿੰਦੇ ਵੀ ਨਹੀਂ ਚੰਗੇ ਲੱਗੀਦਾ, ਸਿਆਣਾ ਬਿਆਣਾ ਹੋਇਆ ਵਾ ਉਹ।
ਇਹ ਤੇ ਜਾਂ ਡੈਡੀ ਕਹਿਣ ਜਾਂ ਮੰਮੀ ਕਹਿਣ।
ਡੈਡੀ ਵੀ ਬਥੇਰਾ ਕਹਿੰਦੇ, ਮੰਮੀ ਵੀ ਕਹਿੰਦੇ ਆ, ਪਰ ਉਹ ਨਹੀਂ ਮੰਨਦਾ ਹੈਗਾ।
ਉਹ ਡੈਡੀ ਮੇਰੇ ਨਾਲ ਜਾਂਦੇ ਆ ਨਾ ਬੰਬੀ ਤੇ, ਬੜਾ ਖਿੱਚਦੇ ਆ, ਮੇਰੇ ਨਾਲ ਕੰਮ ਨਹੀਂ ਕਰਾਉਂਦਾ ਕੋਈ ਵੀ।
ਹੁਣ ਤੇ ਇਹ ਮੰਨਦਾ ਨਹੀਂ ਨਾ, ਬਾਅਦ ਚ ਇਹਨੇ ਪਛਤਾਉਣਾ ਵਾ।
ਸੰਦੀਪ, ਬਾਅਦ ਚੋਂ ਪਛਤਾਉਣ ਦਾ ਕੀ ਫਾਇਦਾ ਵਾ ਜੇ ਟਾਈਮ ਹੀ ਨਿਕਲ ਗਿਆ ਤੇ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਆਪੇ ਸੁਧਰ ਜਾਣਾ ਉਹਨੇ। ਤੇ ਤੁਸੀਂ ਹੋ ਆਓ ਸ਼ਹਿਰੋਂ ਤੇ ਫਿਰ ਸੋਚ ਕੇ ਮੈਨੂੰ ਦੱਸ ਦਿਓ, ਠੀਕ ਆ ਨਾ?
ਚੱਲ ਕੋਈ ਨਹੀਂ, ਦੱਸ ਦੂੰ। ਸੰਦੀਪ ਤੇ ਵਿਚਾਰੀ ਚੰਗਾ ਸੋਚਣ ਡਈ ਆ ਵੀ ਚੱਲ ਵਿਹਲੀ ਰਹਿਨੀ ਆ, ਆਪਣਾ ਬੁਟੀਕ ਦਾ ਕੰਮ ਕਰ ਲੈਨੀ ਆ, ਕੰਮ ਇਹਨੂੰ ਵਧੀਆ ਹੁੰਦਾ ਵਾ ਤੇ ਕੰਮ ਚੱਲ ਵੀ ਜਾਣਾ ਵਾ। ਕੋਈ ਗੱਲ ਨਹੀਂ, ਡੈਡੀ ਨਾਲ ਸਲਾਹ ਕਰ ਲਾਂਗੇ ਕੀ ਕਹਿੰਦੇ ਭਲਾ।